Khanna ਵਿੱਚ ਵਿਆਹ ਦੇ ਤਿੰਨ ਸਾਲ ਬਾਅਦ ਪਤਨੀ ਦੇ ਬੱਚਾ ਨਾ ਹੋਣ ਤੇ ਪਤੀ ਨੇ ਪਤਨੀ ਦਾ ਕਤਲ ਕਰ ਦਿੱਤਾ। ਪਤੀ ਨੇ ਪਹਿਲਾਂ ਸਿਰਹਾਣੇ ਨਾਲ ਮੂੰਹ ਦਬਾਇਆ ਅਤੇ ਫਿਰ ਰੱਸੀ ਤੇ ਚੁੰਨੀ ਨਾਲ ਗਲਾ ਦਬਾ ਕੇ ਮਾਰ ਦਿੱਤਾ। ਇਹ ਇਲਜ਼ਾਮ ਮ੍ਰਿਤਕ ਲੜਕੀ ਦੇ ਪਰਿਵਾਰ ਨੇ ਲੜਕੀ ਦੇ ਪਤੀ ਤੇ ਲਗਾਏ ਨੇ। ਦਰਅਸਲ Khanna ਦੇ ਪਿੰਡ ਭੂੰਦਲ ਥੂਹਾ 'ਚ ਭੇਦਭਰੇ ਹਾਲਾਤਾਂ 'ਚ ਕਿਰਨਜੀਤ ਨਾਮਕ ਇੱਕ ਔਰਤ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਸੀ। ਅਮਲੋਹ ਦੀ ਰਹਿਣ ਵਾਲੀ ਕਿਰਨਜੀਤ ਕੌਰ ਦਾ ਵਿਆਹ ਤਿੰਨ ਸਾਲ ਪਹਿਲਾਂ Khanna ਦੇ ਵਸਨੀਕ ਨਾਲ ਹੋਇਆ ਸੀ। ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲੜਕੀ ਦੇ ਸਹੁਰਾ ਪਰਿਵਾਰ ਤੇ ਕਤਲ ਦੇ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਦੀ ਲਾਸ਼ ਤੇ ਸੱਟਾਂ ਦੇ ਨਿਸ਼ਾਨ ਸਨ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕੁੱਟਮਾਰ ਕਰਕੇ ਉਸ ਦੀ ਲਾਸ਼ ਨੂੰ ਪੱਖੇ ਨਾਲ ਲਟਕਾ ਦਿੱਤਾ ਗਿਆ ਅਤੇ ਖੁਦਕੁਸ਼ੀ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਗਈ।
ਸਾਨੂੰ ਸੂਚਨਾ ਮਿਲੀ ਜੀ, ਅ, ਸ਼੍ਰੀ ਦੇਸਰਾਜ ਜੀ ਨੇ ਸਾਨੂੰ ਦੱਸਿਆ ਕਿ ਵੀ ਉਹਨਾਂ ਦੀ ਬੇਟੀ ਸ਼੍ਰੀ ਕਿਰਨਜੀਤ ਕੌਰ, ਜਿਹੜੀ ਕਿ ਭੱਦਲ ਥੋਹੇ ਦੇ ਰਹਿਣ ਵਾਲੇ ਨੇ ਤੇ ਇੱਥੇ ਆਨੰਦ ਨਗਰ 'ਚ ਵਿਆਹ ਹੋਏ ਸੀਗੇ, ਉਹਨਾਂ ਦੀ ਮੌਤ ਹੋਈ ਹੈ ਤੇ ਮੌਤ ਦੇ ਕਾਰਨਾਂ ਬਾਰੇ ਅਸੀਂ ਦਰਿਆਫਤ ਕਰ ਰਹੇ ਹਾਂ। ਜੋ ਵੀ ਅਗਲੀ ਕਾਰਵਾਈ ਹੋਈ, ਉਹ ਤੁਹਾਡੇ ਧਿਆਨ 'ਚ ਲਿਆਂਗੇ।
ਸਰ, ਇਹ ਮੌਤ ਹੈ ਜਾਂ murder ਹੈ ਜੀ?
ਦੇਖੋ ਜੀ, ਹਾਲ ਦੀ ਘੜੀ ਤਾਂ ਇਹ ਦੋਵੇਂ ਐਂਗਲਸ ਤੋਂ ਅਸੀਂ ਦੇਖ ਰਹੇ ਹਾਂ ਵੀ it can be suicide also, it can be a murder also.
ਪਰਿਵਾਰਕ ਮੈਂਬਰਾਂ ਮੁਤਾਬਕ ਸਹੁਰਾ ਪਰਿਵਾਰ ਨੇ ਫੋਨ ਕਰਕੇ ਦੱਸਿਆ ਸੀ ਕਿ ਕਿਰਨਜੀਤ ਕੌਰ ਦੀ ਮੌਤ ਹੋ ਗਈ ਹੈ। ਜਦੋਂ ਉਹ ਪਹੁੰਚੇ ਤਾਂ ਲਾਸ਼ ਨੂੰ ਮੋਰਚਰੀ ਵਿੱਚ ਰੱਖਿਆ ਹੋਇਆ ਸੀ। ਉਹਨਾਂ ਨੂੰ ਲੜਕੀ ਦਾ ਚਿਹਰਾ ਨਹੀਂ ਦੇਖਣ ਦਿੱਤਾ ਗਿਆ, ਜਿਸ ਤੇ ਉਹਨਾਂ ਨੂੰ ਸ਼ੱਕ ਹੋਇਆ। ਰਿਸ਼ਤੇਦਾਰਾਂ ਨੇ ਇਕੱਠੇ ਹੋ ਕੇ ਮੋਰਚਰੀ ਖੋਲ੍ਹੀ ਤਾਂ ਲੜਕੀ ਦੀ ਗਰਦਨ ਦੇ ਨਿਸ਼ਾਨ ਦੇਖ ਕੇ ਸਾਰਾ ਮਾਜਰਾ ਸਮਝ ਆ ਗਿਆ। ਪਰਿਵਾਰ ਮੁਤਾਬਕ ਬੇਟੀ ਦਾ ਵਿਆਹ ਤਿੰਨ ਸਾਲ ਪਹਿਲਾਂ ਹੋਇਆ ਸੀ, ਪਰ ਬੱਚਾ ਨਾ ਹੋਣ ਕਰਕੇ ਘਰ ਵਿੱਚ ਕਲੇਸ਼ ਰਹਿੰਦਾ ਸੀ। ਪਤੀ ਦੂਸਰਾ ਵਿਆਹ ਕਰਵਾਉਣਾ ਚਾਹੁੰਦਾ ਸੀ, ਇਸੇ ਲਈ ਉਹਨਾਂ ਦੀ ਬੇਟੀ ਨੂੰ ਰਸਤੇ ਤੋਂ ਹਟਾ ਦਿੱਤਾ।
ਕੁੜੀ ਨੂੰ ਬਹੁਤ ਜ਼ਿਆਦਾ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ। ਇੱਕ ਤਾਂ ਦਾਜ ਦਾ ਵੀ ਹੈਗਾ ਸੀ ਕਾਫੀ ਇਹਨਾਂ ਦੇ ਮਨ 'ਤੇ ਮੁੰਡੇ ਦੇ, ਅਤੇ ਦੂਜਾ ਨੰਬਰ ਇਹਦੇ ਬੱਚਾ ਦੋ ਤਿੰਨ ਸਾਲ ਹੋ ਗਏ ਵਿਆਹ ਹੋਏ ਨੂੰ, ਉਹਦੇ ਕਰਕੇ ਵੀ ਇਹਨੂੰ ਲੱਗਦਾ ਹੋਣਾ ਵੀ ਇੱਦਾਂ ਕਰਕੇ ਵੀ ਹੋਰ ਵਿਆਹ ਕਰਾ ਲਾਂ, ਅਤੇ ਵੀ ਇਹਨੇ ਜਾਣ ਬੁੱਝ ਕੇ ਮਾਰੀ ਆ। ਸਾਰਾ ਕੁਛ ਮੰਨ ਗਿਆ, ਹੁਣ ਤਾਂ ਸਾਹਮਣੇ ਆ ਗਈ ਗੱਲ। ਅਤੇ ਅਤੇ ਕੱਲ੍ਹ ਇਹਨੇ ਸਾਨੂੰ ਫੋਨ ਮੈਂ ਕੁੜੀ ਨੂੰ ਕੀਤਾ, ਕੁੜੀ ਨੇ ਮੇਰੇ ਨਾਲ ਵੈਸੇ ਗੱਲ ਕੀਤੀ ਆ, ਜਾਣੀ ਮਨ ਉਹਨੇ ਖੁੱਲ੍ਹ ਕੇ ਸਾਨੂੰ ਗੱਲ ਨਹੀਂ ਦੱਸ ਦੱਸਦੀ ਕਿਉਂਕਿ ਮੇਰਾ ਬੀ ਪੀ ਵੱਧਦਾ ਸੀ। ਉਹ ਕਹਿੰਦੀ ਵੀ ਡੈਡੀ ਨੂੰ ਕੋਈ ਦੁੱਖ ਤਕਲੀਫ ਨਹੀਂ ਦੇਣੀ ਹੈਗੀ। ਉਸ ਤੋਂ ਬਾਅਦ ਮੈਂ ਨਾਲ ਚਲੋ ਗੱਲ ਕੀਤੀ, ਮੈਂ ਕਿਹਾ ਵੀ ਪੁੱਤ ਤੂੰ ਆਉਣਾ? ਕਹਿੰਦੀ ਡੈਡੀ ਵੀ ਪੁੱਛਦੀ ਹਾਂ ਮੈਂ ਆ ਜਾਂਦੀ ਹਾਂ। ਮਤਲਬ ਇਹਨਾਂ ਨੇ ਆਉਣ ਨਹੀਂ ਦਿੱਤੀ ਹੈਗੀ ਗੱਲ। ਆਉਣ ਤੋਂ ਬਾਅਦ ਫਿਰ ਇਹਨਾਂ ਨੇ ਮੇਰੇ ਨਾਲ ਤਿੰਨ ਕੁ ਵਜੇ ਗੱਲ ਕੀਤੀ, ਇਹਨਾਂ ਨੇ ਸਾਢੇ ਪੰਜ ਵਜੇ ਉਹਨੂੰ ਮਤਲਬ ਕਿ ਸਿਰਹਾਣਾ ਮੂੰਹ 'ਤੇ ਰੱਖ ਕੇ ਚੰਗੀ ਤਰ੍ਹਾਂ ਉੱਪਰ ਇਹਨੂੰ ਮਤਲਬ ਕੁੱਟਿਆ ਔਰ ਮਾਰਿਆ।
ਕੋਈ ਨਿਸ਼ਾਨ ਵਗੈਰਾ ਵੀ ਸੀਗਾ?
ਫਿਰ ਇਹਨਾਂ ਨੇ ਉੱਪਰ ਟੰਗਤੀ ਪੱਖੇ 'ਤੇ, ਬਾਅਦ 'ਚ ਟੰਗਤੀ। ਕਿਆ ਕੁੜੀ ਮਰੀ ਨਹੀਂ ਹੈਗੀ, ਕਿਉਂਕਿ ਜੇ ਕੁੜੀ ਆਪ ਮਰਦੀ ਕੋਈ ਤਕਲੀਫ ਸਾਨੂੰ ਦੱਸਦੀ, ਇਹਨਾਂ ਨੇ ਮਾਰੀ ਆ ਮਤਲਬ।
ਬਹਰਹਾਲ ਪੁਲਿਸ ਨੇ ਮ੍ਰਿਤਕ ਲੜਕੀ ਦੇ ਪਤੀ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਕਿਹਾ ਜਾ ਰਿਹਾ ਹੈ ਗੁਰਮੀਤ ਨੇ ਵੀ ਕਬੂਲ ਕਰ ਲਿਆ ਹੈ ਕਿ ਉਸਨੇ ਕਤਲ ਕਰਨ ਤੋਂ ਬਾਅਦ ਇਸ ਨੂੰ ਆਤਮ ਹੱਤਿਆ ਬਣਾਉਣ ਦੀ ਪੂਰੀ ਕੋਸ਼ਿਸ਼ ਦੇ ਵਿੱਚ ਕਹਾਣੀ ਘੜੀ ਸੀ। Khanna ਤੋਂ ਲਖਵਿੰਦਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।